ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਇਹ ਛੇ ਗੱਲਾਂ ਪੱਲੇ ਬੰਨ੍ਹ ਲੈਂਦੇ ਹੋ ਤਾਂ ਤੁਹਾਨੂੰ ਮਾੜੇ ਸਮੇਂ ਦੇ ਵਿੱਚ ਜੇਕਰ ਇਹ ਪੰਜ ਸਬਕ ਤੁਸੀਂ ਸਿੱਖ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਮੁਸ਼ਕਿਲ ਕੋਈ ਵੀ ਮੁਸ਼ਕਿਲ ਵੱਡੀ ਨਹੀਂ ਹੋਵੇਗੀ। ਤੁਹਾਨੂੰ ਸੌਖੇ ਰਸਤੇ ਜ਼ਿੰਦਗੀ ਜਿਉਣ ਦੇ ਮਿਲ ਜਾਣਗੇ ਤੇ ਤੁਸੀਂ ਪਰਮਾਤਮਾ ਦੇ ਲੜ ਕਿਵੇਂ ਲੱਗ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਵਾਹਿਗੁਰੂ ਜੀ ਤੁਹਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਦਾ ਖਾਤਮਾ ਕਰ ਦੇਣ ਤੇ ਤੁਹਾਡੇ ਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਲਈ ਰੱਖ ਦੇਣ। ਸਾਧ ਸੰਗਤ ਜੀ, ਹਰ ਇਨਸਾਨ ਦੇ ਜੀਵਨ ਵਿੱਚ ਕਦੇ ਨਾ ਕਦੇ ਇੱਕ ਅਜਿਹਾ ਪਲ ਆਉਂਦਾ ਹੀ ਆਉਂਦਾ ਹੈ ਜਦੋਂ ਉਹ ਆਪਣੇ ਆਪ ਨੂੰ ਸਭ ਤੋਂ ਬੇਵਸ ਮਹਿਸੂਸ ਕਰਦਾ ਹੈ ਤੇ ਅਜਿਹੀ ਸਥਿਤੀ ਵਿੱਚ ਕਈ ਵਾਰੀ ਉਹ ਹਿੰਮਤ ਹਾਰ ਕੇ ਵੀ ਬੈਠ ਵੀ ਜਾਂਦਾ ਹੈ। ਪਰ ਜ਼ਿੰਦਗੀ ਮੁਸ਼ਕਿਲਾਂ ਦਾ ਦੂਸਰਾ ਨਾਮ ਹੈ ਤੇ ਜਿਹੜਾ ਵਿਅਕਤੀ ਮੁਸ਼ਕਿਲਾਂ ਨਾਲ ਲੜਨਾ ਸਿੱਖ ਲੈਂਦਾ ਹੈ, ਉਸ ਦਾ ਜੀਵਨ ਤੇ ਸ਼ਖਸੀਅਤ ਸਭ ਤੋਂ ਵਧੀਆ ਸਾਬਿਤ ਵੀ ਹੋ ਜਾਂਦੀ ਹੈ। ਜਿਸ ਤਰ੍ਹਾਂ ਸੋਨੇ ਨੂੰ ਚੰਗਾ ਆਕਾਰ ਦੇਣ ਲਈ ਉਸ ਦਾ ਗਰਮ ਹੋਣਾ ਲਾਜ਼ਮੀ ਹੈ, ਉਸੇ ਹੀ ਤਰ੍ਹਾਂ ਮਨੁੱਖ ਦੀ ਸ਼ਖਸੀਅਤ ਨੂੰ ਘੜਨ ਵਿੱਚ ਮੁਸ਼ਕਿਲਾਂ ਜ਼ਰੂਰ ਆਉਂਦੀਆਂ ਹਨ। ਇੱਕ ਵਿਅਕਤੀ ਵਿੱਚ ਇੰਨੀ ਸਮਰੱਥਾ ਹੋਣੀ ਚਾਹੀਦੀ ਹੈ ਕਿ ਉਹ ਜ਼ਿੰਦਗੀ ਵਿੱਚ ਖੁਦ ਆਪਣੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਸਕੇ, ਕਿਉਂਕਿ ਜਿਹੜੇ ਇਨਸਾਨ ਇਕੱਲੇ ਮੁਸ਼ਕਿਲਾਂ ਨਾਲ ਲੜਨਾ ਜਾਣਦੇ ਹਨ, ਉਹਨਾਂ ਤੋਂ ਵੱਧ ਤਾਕਤਵਰ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਹੈ, ਕਿਉਂਕਿ ਮਾੜੇ ਸਮੇਂ ਵਿੱਚ ਸੰਗੀ ਸਾਥੀ ਸਭ ਸਾਥ ਛੱਡ ਜਾਂਦੇ ਹਨ। ਤੁਹਾਨੂੰ ਅੱਜ ਅਸੀਂ ਇੱਕ ਸਾਖੀ ਰੂਪੀ ਕਹਾਣੀ ਦੱਸਦੇ ਹਾਂ ਜੀ, ਜਿਸ ਨੂੰ ਸੁਣਨ ਨਾਲ ਤੁਹਾਨੂੰ ਇੱਕ ਸਿੱਖਿਆ ਮਿਲ ਜਾਵੇਗੀ ਕਿ ਕਿਵੇਂ ਅਸੀਂ ਆਪਣੀਆਂ ਮੁਸ਼ਕਿਲਾਂ ਦਾ ਸਾਹਮਣਾ ਆਪ ਹੀ ਕਰਨਾ ਹੈ ਤੇ ਪਰਮਾਤਮਾ ਜੀ ਕਿਵੇਂ ਸਾਡੀਆਂ ਮੁਸ਼ਕਿਲਾਂ ਦੇ ਵਿੱਚ ਆਪ ਸਹਾਈ ਹੋ ਜਾਣਗੇ। ਸਾਧ ਸੰਗਤ ਜੀ, ਇੱਕ ਵਪਾਰੀ ਦੇ ਪੁੱਤਰ ਦੀ ਕਹਾਣੀ ਹੈ ਜੀ, ਜਿਸ ਵਿੱਚ ਤੁਹਾਨੂੰ ਛੇ ਕੀਮਤੀ ਗੱਲਾਂ ਮਿਲ ਜਾਣਗੀਆਂ, ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਹਰ ਮੁਸ਼ਕਿਲ ਦਾ ਸਾਹਮਣਾ ਆਸਾਨੀ ਨਾਲ ਕਰ ਸਕਦੇ ਹੋ। ਸਾਧ ਸੰਗਤ ਜੀ, ਇੱਕ ਸ਼ਹਿਰ ਵਿੱਚ ਬਹੁਤ ਹੀ ਤਗੜਾ ਵਪਾਰੀ ਰਹਿੰਦਾ ਸੀ। ਉਸਨੇ ਸਾਰੀ ਹੀ ਉਮਰ ਸਖਤ ਮਿਹਨਤ ਕੀਤੀ, ਬੜਾ ਹੀ ਪੈਸਾ ਕਮਾਇਆ ਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਸੁਖੀ ਹੀ ਰੱਖਿਆ। ਵਪਾਰੀ ਦਾ ਇਕਲੌਤਾ ਪੁੱਤਰ ਸੀ ਤੇ ਉਸਨੇ ਆਪਣੇ ਪੁੱਤਰ ਨੂੰ ਕਦੇ ਵੀ ਕਿਸੇ ਕਿਸਮ ਦੀ ਤੰਗੀ ਦਾ ਸਾਹਮਣਾ ਨਹੀਂ ਕਰਨ ਦਿੱਤਾ। ਜੇਕਰ ਉਸਦੇ ਪੁੱਤਰ ਨੂੰ ਕੋਈ ਸਮੱਸਿਆ ਆਉਂਦੀ ਵੀ ਤਾਂ ਉਹ ਵਪਾਰੀ ਖੁਦ ਸਮੱਸਿਆ ਦਾ ਹੱਲ ਕਰ ਦਿੰਦਾ ਸੀ। ਸੋ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਮਾਂ ਬੀਤਦਾ ਗਿਆ। ਹੁਣ ਵਪਾਰੀ ਬੁੱਢਾ ਹੋ ਚੁੱਕਾ ਸੀ। ਹੁਣ ਉਹ ਮੰਜੇ ਤੋਂ ਵੀ ਨਹੀਂ ਸੀ ਉੱਠ ਸਕਦਾ। ਹੁਣ ਵਪਾਰੀ ਨੂੰ ਜਿਸ ਗੱਲ ਦੀ ਸਭ ਤੋਂ ਵੱਧ ਚਿੰਤਾ ਸੀ, ਉਹ ਆਪਣੇ ਪੁੱਤਰ ਦੀ ਸੀ। ਇੱਕ ਦਿਨ ਵਪਾਰੀ ਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਪੁੱਤਰ, ਤੇਰਾ ਪਿਤਾ ਹੋਣ ਦੇ ਨਾਤੇ ਮੈਂ ਅੱਜ ਤੱਕ ਤੇਰੇ ਲਈ ਕੋਈ ਵੀ ਘਾਟ ਮਹਿਸੂਸ ਤੈਨੂੰ ਨਹੀਂ ਹੋਣ ਦਿੱਤੀ।
ਹੁਣ ਮੇਰਾ ਅੰਤਲਾ ਸਮਾਂ ਆ ਗਿਆ ਹੈ। ਮੈਂ ਇਸ ਸੰਸਾਰ ਨੂੰ ਜੀਵਨ ਦੇ ਵਿੱਚ ਕੁਝ ਸਬਕ ਤੈਨੂੰ ਦੇਣਾ ਚਾਹੁੰਦਾ ਹਾਂ। ਤੂੰ ਆਪਣੀ ਜ਼ਿੰਦਗੀ ਵਿੱਚ ਜਿਨ੍ਹਾਂ ਦੇ ਨਾਲ ਕਦੇ ਵੀ ਮੁਸ਼ਕਿਲਾਂ ਦਾ ਸਾਹਮਣਾ ਨਾ ਕਰੇ, ਕਿਉਂਕਿ ਤੂੰ ਤਾਂ ਜ਼ਿੰਦਗੀ ਵਿੱਚ ਕਦੇ ਮੁਸ਼ਕਿਲ ਦੇਖੀ ਹੀ ਨਹੀਂ। ਮੇਰੇ ਜਾਣ ਤੋਂ ਬਾਅਦ ਇਹ ਸਾਰਾ ਕਾਰੋਬਾਰ ਤੇਰੇ ਹੱਥਾਂ ਵਿੱਚ ਆ ਜਾਵੇਗਾ। ਇਹਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੋਈ ਹੋਰ ਵਿਅਕਤੀ ਤੇਰਾ ਫਾਇਦਾ ਨਾ ਉਠਾ ਸਕੇ। ਤੈਨੂੰ ਹਮੇਸ਼ਾ ਆਪ ਨੂੰ ਮੁਸ਼ਕਿਲਾਂ ਨਾਲ ਲੜਨ ਦੀ ਸਮਰੱਥ ਹੋਣਾ ਚਾਹੀਦਾ ਹੈ। ਇੰਨਾ ਕਹਿੰਦੇ ਹੀ ਵਪਾਰੀ ਦੇ ਸਾਹ ਰੁਕ ਗਏ। ਉਸ ਦੀ ਉੱਥੇ ਹੀ ਮੌਤ ਹੋ ਗਈ। ਵਪਾਰੀ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਬਹੁਤ ਜ਼ਿਆਦਾ ਰੋਇਆ, ਬਹੁਤ ਦੁਖੀ ਵੀ ਹੋਇਆ, ਪਰ ਹੁਣ ਕੋਈ ਕਰ ਵੀ ਕੀ ਸਕਦਾ ਸੀ। ਵਪਾਰੀ ਦੇ ਪੁੱਤਰ ਨੇ ਇੱਕ ਵਾਰ ਫਿਰ ਤੋਂ ਆਮ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ। ਉਸ ਦਾ ਪੁੱਤਰ ਵਪਾਰ ਵਿੱਚ ਦਿਲਚਸਪੀ ਤਾਂ ਰੱਖਦਾ ਸੀ, ਪਰ ਹੌਲੀ-ਹੌਲੀ ਉਹ ਆਪਣੇ ਪੈਸੇ ਉੱਤੇ ਬਹੁਤ ਮਾਣ ਕਰਨ ਲੱਗ ਪਿਆ ਕਿ ਸਾਰਾ ਕੁਝ ਤਾਂ ਮੇਰਾ ਹੈ। ਉਸ ਪੈਸੇ ਦੇ ਨਾਲ ਮੌਜ ਮਸਤੀ ਕਰਨ ਲੱਗਾ। ਉਸ ਨੂੰ ਕਿਸੇ ਵੀ ਗੱਲ ਦੀ ਹੋਸ਼ ਨਹੀਂ ਸੀ। ਉਹ ਦਿਨ ਰਾਤ ਸ਼ਰਾਬ ਦੇ ਨਸ਼ੇ ਵਿੱਚ ਡੁੱਬਿਆ ਰਹਿੰਦਾ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਸ਼ਹਿਰ ਦੇ ਬਾਹਰ ਗਰੀਬਾਂ ਦੇ ਰਹਿਣ ਲਈ ਇੱਕ ਬਹੁਤ ਵੱਡਾ ਘਰ ਬਣਾਇਆ ਜਾ ਰਿਹਾ ਹੈ ਤੇ ਜਿਹੜਾ ਵੀ ਵਿਅਕਤੀ ਉਸ ਘਰ ਦੇ ਵਿੱਚ ਸਭ ਤੋਂ ਵੱਡਾ ਦਾਨ ਦੇਵੇਗਾ, ਉਸ ਘਰ ਦਾ ਨਾਮ ਉਸੇ ਹੀ ਵਿਅਕਤੀ ਦੇ ਨਾਮ ਤੇ ਰੱਖਿਆ ਜਾਵੇਗਾ। ਹੁਣ ਵਪਾਰੀ ਦੇ ਪੁੱਤਰ ਨੇ ਸੋਚਿਆ ਕਿ ਮੇਰੇ ਕੋਲ ਤਾਂ ਬਹੁਤ ਪੈਸਾ ਹੈ, ਕਿਉਂ ਨਾ ਮੈਂ ਆਪਣੇ ਪੈਸੇ ਉਸ ਸ਼ਹਿਰ ਵਾਲੇ ਘਰ ਉੱਪਰ ਲਗਾ ਦੇਵਾਂ। ਉਸ ਘਰ ਨੂੰ ਬਣਾਉਣ ਵਾਲੇ ਭਾਈਚਾਰੇ ਨੂੰ ਉਸਨੇ ਸੋਨੇ ਦੇ ਬਹੁਤ ਸਾਰੇ ਸਿੱਕੇ ਦੇ ਦਿੱਤੇ ਤੇ ਨਾਲ ਹੀ ਉਸ ਨੂੰ ਕਿਹਾ ਕਿ ਇਸ ਗਰੀਬਖਾਨੇ ਦਾ ਨਾਮ ਮੇਰੇ ਪਿਤਾ ਦੇ ਨਾਮ ਤੇ ਰੱਖਿਆ ਜਾਵੇ। ਅਜਿਹਾ ਕੀ ਹੋਇਆ ਕਿ ਉਸ ਗਰੀਬਖਾਨੇ ਦੇ ਨਾਮ ਉਸਦੇ ਪਿਤਾ ਦੇ ਨਾਮ ਤੇ ਹੀ ਰੱਖ ਦਿੱਤਾ ਗਿਆ। ਜਦੋਂ ਉਹ ਲੜਕਾ ਉੱਥੋਂ ਵਾਪਸ ਆ ਰਿਹਾ ਸੀ ਤਾਂ ਉਸਦੇ ਮਨ ਵਿੱਚ ਇੰਨਾ ਹੰਕਾਰ ਸੀ, ਉਸਨੂੰ ਬੜਾ ਹੀ ਮਾਣ ਸੀ ਤੇ ਉਸਦਾ ਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਸੀ। ਰਸਤੇ ਵਿੱਚ ਉਹ ਜਿੰਨੇ ਵੀ ਗਰੀਬ ਲੋਕਾਂ ਨੂੰ ਮਿਲਿਆ, ਉਸਨੇ ਉਹਨਾਂ ਦੇ ਨਾਲ ਬਹੁਤ ਹੀ ਬਦਸਲੂਕੀ ਕੀਤੀ, ਉਹਨਾਂ ਨੂੰ ਮੰਦਾ ਬੋਲਿਆ। ਖੈਰ, ਸਮਾਂ ਆਪਣੀ ਰਫ਼ਤਾਰ ਬੀਤਦਾ ਹੀ ਗਿਆ। ਹੌਲੀ-ਹੌਲੀ ਵਪਾਰੀ ਦੇ ਲੜਕੇ ਨੇ ਆਪਣੀ ਸਾਰੀ ਹੀ ਦੌਲਤ ਗਵਾ ਲਈ। ਉਸਨੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਬਹੁਤ ਸਾਰਾ ਪੈਸਾ ਉਧਾਰ ਦੇ ਦਿੱਤਾ ਤੇ ਹੁਣ ਸਾਰੇ ਹੀ ਉਸਨੂੰ ਛੱਡ ਕੇ ਚਲੇ ਗਏ। ਹੁਣ ਉਹ ਪੂਰੀ ਤਰ੍ਹਾਂ ਇਕੱਲਾ ਹੋ ਚੁੱਕਾ ਸੀ। ਉਸ ਕੋਲ ਨਾ ਤਾਂ ਕੋਈ ਦੋਸਤ ਸੀ ਤੇ ਨਾ ਹੀ ਕੋਈ ਦੌਲਤ ਬਚੀ ਸੀ। ਅੱਜ ਉਸ ਨੂੰ ਆਪਣੇ ਪਿਤਾ ਵੱਲੋਂ ਦਿੱਤਾ ਹੋਇਆ ਸਬਕ ਯਾਦ ਆ ਰਿਹਾ ਸੀ। ਸਮਾਂ ਬੀਤਦਿਆਂ ਉਸਦੇ ਸਾਰੇ ਹੀ ਚੰਗੇ ਸਾਥੀ ਉਸ ਨੂੰ ਛੱਡ ਗਏ ਤੇ ਉਹ ਬਿਲਕੁਲ ਕੰਗਾਲ ਹੋ ਗਿਆ। ਇੱਕ ਦਿਨ ਉਸ ਨੂੰ ਬਹੁਤ ਭੁੱਖ ਲੱਗੀ ਤੇ ਉਹਦੇ ਕੋਲ ਖਾਣ ਲਈ ਕੁਝ ਵੀ ਨਹੀਂ ਸੀ। ਉਹ ਭਟਕ ਰਿਹਾ ਸੀ, ਇੱਕ ਰੋਟੀ ਨੂੰ ਵੀ ਤਰਸ ਰਿਹਾ ਸੀ। ਉਹ ਭਟਕਦੇ ਭਟਕਦੇ ਉਸ ਨੂੰ ਯਾਦ ਆਇਆ ਕਿ ਕਈ ਸਾਲ ਪਹਿਲਾਂ ਮੈਂ ਇੱਕ ਗਰੀਬ ਖਾਨੇ ਦੇ ਲਈ ਦਾਨ ਕੀਤਾ ਸੀ। ਉਸ ਨੂੰ ਅੱਜ ਉੱਥੇ ਜਾਣਾ ਚਾਹੀਦਾ ਹੈ, ਹੋ ਸਕਦਾ ਹੈ ਉਸ ਨੂੰ ਉੱਥੋਂ ਮਦਦ ਮਿਲ ਸਕੇ।
ਉਸ ਗਰੀਬ ਖਾਨੇ ਦੇ ਅੱਗੇ ਪਹੁੰਚਿਆ। ਉਸ ਗਰੀਬ ਖਾਨੇ ਦੇ ਦੁਆਰ ਉੱਪਰ ਸੁੰਦਰ ਅੱਖਰਾਂ ਵਿੱਚ ਉਸਦੇ ਪਿਤਾ ਦਾ ਨਾਮ ਲਿਖਿਆ ਹੋਇਆ ਸੀ। ਇਹ ਵੇਖ ਕੇ ਵਪਾਰੀ ਦੇ ਪੁੱਤਰ ਦੀਆਂ ਅੱਖਾਂ ਭਰ ਆਈਆਂ ਤੇ ਹੰਕਾਰ ਦੀ ਵਜ੍ਹਾ ਨਾਲ ਕੀਤੇ ਗੁਨਾਹਾਂ ਨਾਲ ਉਸ ਦੀਆਂ ਅੱਖਾਂ ਸਾਹਮਣੇ ਸਾਰੇ ਹੀ ਗੁਨਾਹ ਆ ਗਏ। ਹੁਣ ਪਛਤਾਵੇ ਤੋਂ ਬਿਨਾਂ ਉਸਦੇ ਕੋਲ ਕੁਝ ਵੀ ਨਹੀਂ ਸੀ। ਸਮਝ ਨਹੀਂ ਸੀ ਆ ਰਹੀ ਕਿ ਕਿਸ ਸਮੇਂ ਆਪਣੇ ਹੰਕਾਰ ਵਿੱਚ ਅੰਨ੍ਹੇ ਹੋਏ ਵਿਅਕਤੀ ਨੇ ਕਿਵੇਂ ਗਰੀਬ ਲੋਕਾਂ ਦੇ ਨਾਲ ਬਦਸਲੂਕੀ ਕੀਤੀ ਸੀ ਤੇ ਅੱਜ ਉਹ ਖੁਦ ਉਹਨਾਂ ਗਰੀਬ ਲੋਕਾਂ ਵਿੱਚ ਆ ਗਿਆ ਹੈ ਤੇ ਉਹਨਾਂ ਨਾਲ ਬੈਠਾ ਰੋਟੀ ਖਾ ਰਿਹਾ ਹੈ। ਸੋ ਹੁਣ ਉੱਥੇ ਜ਼ਿਆਦਾ ਦੇਰ ਨਾ ਰਹਿ ਸਕਿਆ ਤੇ ਉੱਥੋਂ ਚਲਿਆ ਗਿਆ। ਰਸਤੇ ਵਿੱਚ ਉਸ ਨੂੰ ਇੱਕ ਸਾਧੂ ਨੂੰ ਦਰਖਤ ਹੇਠ ਭਗਤੀ ਕਰਦੇ ਬੈਠੇ ਵੇਖਿਆ। ਉਸ ਮਹਾਤਮਾ ਨੂੰ ਮੱਥਾ ਟੇਕ ਕੇ ਜ਼ਮੀਨ ਤੇ ਬੈਠ ਗਿਆ। ਜਦੋਂ ਸਾਧੂ ਨੇ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਲੜਕਾ ਬੜਾ ਹੀ ਉਦਾਸੀ ਭਰੇ ਚਿਹਰੇ ਦੇ ਨਾਲ ਵੇਖ ਰਿਹਾ ਸੀ। ਤਾਂ ਸਾਧੂ ਨੇ ਉਸ ਨੂੰ ਇਸ ਉਦਾਸੀ ਦਾ ਕਾਰਨ ਪੁੱਛਿਆ। ਸਭ ਨੂੰ ਮੱਥਾ ਟੇਕਦਾ ਰਿਹਾ। ਲੜਕੇ ਨੇ ਆਪਣੀ ਮੁਸ਼ਕਿਲ ਦੱਸਦੇ ਹੋਏ ਕਿਹਾ, ਹੇ ਮਹਾਤਮਾ, ਇੱਕ ਸਮਾਂ ਸੀ ਜਦੋਂ ਉਸ ਦਾ ਪਿਤਾ ਉਸ ਨੂੰ ਕੋਈ ਮੁਸ਼ਕਿਲ ਨਹੀਂ ਸੀ ਆਉਣ ਦਿੰਦਾ, ਪਰ ਅੱਜ ਸਮਾਂ ਹੈ ਜਦੋਂ ਇੱਕ ਰੋਟੀ ਲਈ ਵੀ ਮੈਂ ਭੀਖ ਮੰਗ ਰਿਹਾ ਹਾਂ। ਲੜਕੇ ਨੇ ਉਹ ਆਪਣੇ ਜੀਵਨ ਤੋਂ ਜਿਹੜਾ ਕਿ ਹਾਰ ਚੁੱਕਿਆ ਹੈ, ਉਸ ਨੂੰ ਸਭ ਕੁਝ ਸਮਝ ਨਹੀਂ ਆ ਰਹੀ ਸੀ ਕਿ ਹੁਣ ਕੀ ਕੀਤਾ ਜਾਵੇ। ਉਸ ਕੋਲ ਆਪਣੀ ਜੀਵਨ ਲੀਲਾ ਸਮਾਪਤ ਕਰਨ ਤੋਂ ਇਲਾਵਾ ਕੋਈ ਵੀ ਚਾਰਾ ਨਜ਼ਰ ਨਹੀਂ ਸੀ ਆ ਰਿਹਾ। ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਮੌਤ ਤਾਂ ਇੱਕ ਆਸਾਨ ਮੌਤ ਹੈ, ਅਸਲ ਹਿੰਮਤ ਵਾਲੇ ਤਾਂ ਉਹ ਲੋਕ ਹੁੰਦੇ ਹਨ ਜਿਹੜੇ ਸਾਰੀਆਂ ਮੁਸ਼ਕਿਲਾਂ ਨੂੰ ਪਾਰ ਕਰਕੇ ਆਪਣਾ ਜੀਵਨ ਬਤੀਤ ਕਰਦੇ ਹਨ। ਜਿਵੇਂ ਆਪਣਾ ਜੀਵਨ ਜਿਸਨੇ ਆਪਣਾ ਜੀਵਨ ਛਾਂ ਵਿੱਚ ਬਤੀਤ ਕੀਤਾ ਹੋਵੇ ਤਾਂ ਸੂਰਜ ਦੀ ਰੌਸ਼ਨੀ ਉਸਦੇ ਲਈ ਕਾਫੀ ਦਰਦਨਾਕ ਹੋ ਸਕਦੀ ਹੈ, ਪਰ ਇਹ ਜ਼ਿੰਦਗੀ ਹੈ, ਇੱਥੇ ਕੁਝ ਵੀ ਸਥਾਈ ਨਹੀਂ ਹੈ, ਨਾ ਦੌਲਤ ਨਾ ਮਾਪੇ। ਹਰ ਵਿਅਕਤੀ ਆਪਣੀ ਕਿਸਮਤ ਲੈ ਕੇ ਪੈਦਾ ਹੁੰਦਾ ਹੈ ਤੇ ਜਦੋਂ ਸਮਾਂ ਆਉਂਦਾ ਹੈ ਤਾਂ ਉਸ ਨੂੰ ਆਪਣੇ ਹਿੱਸੇ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਖੁਦ ਹੀ ਕਰਨਾ ਪੈਂਦਾ ਹੈ। ਇਹਦੇ ਲਈ ਇਹ ਸੰਭਵ ਹੈ ਕਿ ਜ਼ਿੰਦਗੀ ਦੀਆਂ ਮੁਸ਼ਕਿਲਾਂ ਦੇ ਨਾਲ ਲੜਨਾ ਸਿੱਖੋ। ਤਾਂ ਲੜਕੇ ਨੇ ਸਾਧੂ ਨੂੰ ਕਿਹਾ, ਹੁਣ ਤੁਸੀਂ ਹੀ ਮੈਨੂੰ ਕੋਈ ਰਸਤਾ ਵਿਖਾਓ ਤਾਂ ਜੋ ਮੈਂ ਆਪਣੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਸਕਾਂ। ਸਾਧੂ ਨੇ ਉਸ ਨੂੰ ਸਮਝਾਇਆ ਕਿ ਮੈਂ ਤੈਨੂੰ ਕੁਝ ਗੱਲਾਂ ਦੱਸਣਾ ਚਾਹ ਰਿਹਾ ਹਾਂ, ਉਸ ਨੂੰ ਤੂੰ ਧਿਆਨ ਨਾਲ ਸਮਝ ਤੇ ਸਭ ਤੋਂ ਪਹਿਲੀ ਗੱਲ ਹਮੇਸ਼ਾ ਯਾਦ ਰੱਖ, ਜੋ ਵੀ ਹੁੰਦਾ ਹੈ ਉਹ ਚੰਗੇ ਲਈ ਹੁੰਦਾ ਹੈ। ਜੇਕਰ ਅਸੀਂ ਜ਼ਿੰਦਗੀ ਵਿੱਚ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਦੇ ਹਾਂ, ਉਸ ਵਿੱਚ ਲਾਜ਼ਮੀ ਸਾਡੇ ਲਈ ਕੁਝ ਚੰਗਾ ਹੀ ਲੁਕਿਆ ਹੋਵੇਗਾ। ਬਸ ਫਰਕ ਇਹ ਹੈ ਕਿ ਅਸੀਂ ਇਨਸਾਨ ਸਮਾਂ ਰਹਿੰਦੇ ਉਸ ਭਲਾਈ ਨੂੰ ਸਮਝ ਨਹੀਂ ਪਾਉਂਦੇ ਤੇ ਸਾਨੂੰ ਹਮੇਸ਼ਾ ਸਾਡੀਆਂ ਮੁਸ਼ਕਿਲਾਂ ਹੀ ਜ਼ਿਆਦਾ ਵੱਡੀਆਂ ਲੱਗਦੀਆਂ ਹਨ। ਹਰ ਮਾੜੀ ਘਟਨਾ ਦੇ ਪਿੱਛੇ ਕੁਝ ਚੰਗਾ ਲੱਭਣ ਦੀ ਕੋਸ਼ਿਸ਼ ਕਰੋ। ਤੁਸੀਂ ਨਿਸ਼ਚਿਤ ਤੌਰ ਤੇ ਮਾੜੀ ਘਟਨਾ ਦੇ ਪਿੱਛੇ ਕੁਝ ਚੰਗਾ ਲੱਭੋਗੇ। ਜ਼ਿੰਦਗੀ ਵਿੱਚ ਕਈ ਵਾਰ ਸਾਨੂੰ ਮੁਸ਼ਕਿਲ ਰਸਤਿਆਂ ਵਿੱਚੋਂ ਗੁਜ਼ਰਨਾ ਪੈਂਦਾ ਹੈ ਤਾਂ ਜੋ ਅਸੀਂ ਮਜ਼ਬੂਤ ਬਣ ਸਕੀਏ। ਇਸ ਲਈ ਜਦੋਂ ਜ਼ਿੰਦਗੀ ਔਖੀ ਲੱਗੇ ਤਾਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਇਸ ਦੇ ਪਿੱਛੇ ਕੋਈ ਨਾ ਕੋਈ ਚੰਗੀ ਚੀਜ਼ ਜ਼ਰੂਰ ਲੁਕੀ ਹੁੰਦੀ ਹੈ।
ਤੇ ਹਰ ਘਟਨਾ ਨੂੰ ਚੰਗੀ ਤਰ੍ਹਾਂ ਸਮਝ ਕੇ ਹੀ ਅੱਗੇ ਵਧਣਾ ਚਾਹੀਦਾ ਹੈ। ਦੂਸਰੀ ਗੱਲ, ਆਪਣੇ ਆਪ ਨੂੰ ਹਰ ਸਥਿਤੀ ਵਿੱਚ ਤਿਆਰ ਰੱਖੋ। ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਹੈ, ਇੱਥੇ ਕੁਝ ਵੀ ਸਥਾਈ ਨਹੀਂ ਹੈ। ਮਨੁੱਖ ਦਾ ਪਹਿਲਾ ਫਰਜ਼ ਹੈ ਕਿ ਉਹ ਹਰ ਸਥਿਤੀ ਵਿੱਚ ਆਪਣੇ ਆਪ ਨੂੰ ਤਿਆਰ ਰੱਖੇ। ਜੇਕਰ ਅੱਜ ਖੁਸ਼ੀਆਂ ਭਰੇ ਦਿਨ ਹਨ ਤਾਂ ਉਸ ਦਾ ਪੂਰਾ ਆਨੰਦ ਲਓ। ਜੇਕਰ ਦੁੱਖ ਭਰੇ ਦਿਨ ਵੀ ਆ ਜਾਣ ਤਾਂ ਉਹਨਾਂ ਦੇ ਲਈ ਵੀ ਤਿਆਰ ਹੋ ਜਾਓ। ਹਰ ਔਖੀ ਸਥਿਤੀ ਦਾ ਸਾਹਮਣਾ ਹਿੰਮਤ ਤੇ ਹੌਸਲੇ ਨਾਲ ਕਰਨਾ ਚਾਹੀਦਾ ਹੈ। ਜਦੋਂ ਤੱਕ ਕਿਸੇ ਵਿਅਕਤੀ ਦੇ ਜੀਵਨ ਵਿੱਚ ਦੁੱਖ ਨਹੀਂ ਆਵੇਗਾ, ਉਹਨੂੰ ਕਦੇ ਵੀ ਖੁਸ਼ੀ ਦੀ ਮਹਾਨਤਾ ਨੂੰ ਨਹੀਂ ਸਮਝ ਸਕੇਗਾ। ਦੁੱਖ ਸੁੱਖ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਹਨ। ਦੁੱਖਾਂ ਨੂੰ ਪਾਰ ਕਰਕੇ ਹੀ ਸੁੱਖਾਂ ਦੀ ਸ਼ੁਰੂਆਤ ਕੀਤੀ ਜਾ ਸਕਦੀ ਹੈ। ਤੀਜੀ ਗੱਲ, ਇਹ ਕਦੇ ਵੀ ਆਪਣਾ ਆਤਮ ਵਿਸ਼ਵਾਸ ਨਾ ਖੋ ਲਓ। ਆਤਮ ਵਿਸ਼ਵਾਸ ਵਿਅਕਤੀ ਦਾ ਸਭ ਤੋਂ ਵੱਡਾ ਹਥਿਆਰ ਹੁੰਦਾ ਹੈ, ਜੋ ਔਖੇ ਸਮੇਂ ਵਿੱਚ ਤੁਹਾਡੀ ਮਦਦ ਕਰਦਾ ਹੈ। ਜੇਕਰ ਨਿੱਜੀ ਆਤਮਾ ਵਿਸ਼ਵਾਸ ਮਜ਼ਬੂਤ ਹੈ, ਇਹ ਆਪਣਾ ਗੁਆਚਿਆ ਹੋਇਆ ਸਭ ਕੁਝ ਮੁੜ ਹਾਸਿਲ ਕਰ ਸਕਦੇ ਹੋ। ਪਰ ਜਿਸ ਦਿਨ ਉਹ ਆਤਮ ਵਿਸ਼ਵਾਸ ਨੂੰ ਤੁਸੀਂ ਗਵਾ ਬੈਠਦੇ ਹੋ, ਉਸ ਦਿਨ ਵਿਅਕਤੀ ਹਿੰਮਤ ਵੀ ਗਵਾ ਲੈਂਦਾ ਹੈ ਤੇ ਉਹ ਆਪਣੀ ਪੁਰਾਣੀ ਸਥਿਤੀ ਨੂੰ ਮੁੜ ਹਾਸਿਲ ਕਰਨ ਵਿੱਚ ਅਸਫਲ ਹੋ ਜਾਂਦਾ ਹੈ। ਇਸ ਲਈ ਔਖੇ ਸਮੇਂ ਵਿੱਚ ਆਤਮ ਵਿਸ਼ਵਾਸ ਨੂੰ ਆਪਣਾ ਸਭ ਤੋਂ ਵੱਡਾ ਹਥਿਆਰ ਬਣਾਓ। ਜੋ ਲੋਕ ਆਪਣੇ ਆਪ ਵਿੱਚ ਵਿਸ਼ਵਾਸ ਰੱਖਦੇ ਹਨ, ਉਹ ਅੰਦਰੂਨੀ ਤੌਰ ਤੇ ਮਜ਼ਬੂਤ ਹੁੰਦੇ ਹਨ। ਉਹਨਾਂ ਦੇ ਅੰਦਰ ਇੰਨੀ ਤਾਕਤ ਹੁੰਦੀ ਹੈ ਕਿ ਉਹ ਸਭ ਕੁਝ ਹਾਸਿਲ ਕਰ ਸਕਦੇ ਹਨ। ਚੌਥੀ ਗੱਲ ਕਿ ਹਰ ਹਾਲਾਤ ਵਿੱਚ ਤੁਸੀਂ ਨਿਮਰ ਹੀ ਰਹੋ। ਨਿਮਰਤਾ ਦੇ ਨਾਲ ਹੀ ਹਮੇਸ਼ਾ ਕੋਈ ਵੀ ਕੰਮ ਕਰੋ। ਪਰਮਾਤਮਾ ਨੂੰ ਹਮੇਸ਼ਾ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ, ਕਿਉਂਕਿ ਸਭ ਦੁੱਖਾਂ ਦੇ ਹਰਤਾ ਤਾਂ ਪਰਮਾਤਮਾ ਹੀ ਹਨ। ਉਹਨਾਂ ਨੇ ਹੀ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰਨਾ ਹੈ। ਸਿਰ ਝੁਕਾ ਕੇ ਰੱਖੋ ਤੇ ਨੀਵੇਂ ਬਣ ਕੇ ਹੀ ਰਹਿਣਾ ਚਾਹੀਦਾ ਹੈ। ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇਕਰ ਅਸੀਂ ਗਰੀਬ ਨੂੰ ਕਿਸੇ ਨੂੰ ਦੁੱਖ ਦੇ ਰਹੇ ਹਾਂ, ਕੱਲ੍ਹ ਨੂੰ ਅਸੀਂ ਵੀ ਗਰੀਬ ਹੋ ਸਕਦੇ ਹਾਂ। ਜੇਕਰ ਅਸੀਂ ਕਿਸੇ ਬਿਰਧ ਆਦਮੀ ਨੂੰ ਪਰੇਸ਼ਾਨ ਕਰ ਰਹੇ ਹਾਂ ਤਾਂ ਕੱਲ੍ਹ ਨੂੰ ਅਸੀਂ ਵੀ ਬੁੱਢੇ ਹੋ ਜਾਣਾ ਹੈ। ਇਹ ਕੁਦਰਤ ਦਾ ਇੱਕ ਨਿਯਮ ਹੈ। ਇਸ ਲਈ ਕਿਸੇ ਨੂੰ ਕਦੇ ਆਪਣੀ ਹੈਸੀਅਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਤੇ ਹਰ ਹਾਲਾਤ ਵਿੱਚ ਆਪਣੇ ਆਪ ਨੂੰ ਨਿਮਰਤਾ ਦੇ ਨਾਲ ਭਰਪੂਰ ਰੱਖਣਾ ਚਾਹੀਦਾ ਹੈ। ਨਿਮਰਤਾ ਵਿਅਕਤੀ ਨੂੰ ਹਿੰਮਤ ਦਿੰਦੀ ਹੈ ਤਾਂ ਜੋ ਮੁਸ਼ਕਿਲਾਂ ਦਾ ਸਾਹਮਣਾ ਆਸਾਨੀ ਦੇ ਨਾਲ ਕਰ ਸਕੇ। ਇੱਕ ਨਿਮਰ ਵਿਅਕਤੀ ਆਪਣੇ ਜੀਵਨ ਵਿੱਚ ਆਉਣ ਵਾਲੀ ਹਰ ਸਮੱਸਿਆ ਤੋਂ ਬਚਣ ਦੀ ਸਮਰੱਥਾ ਰੱਖਦਾ ਹੈ। ਪੰਜਵੀਂ ਗੱਲ, ਇਸ ਸੰਸਾਰ ਵਿੱਚ ਕੋਈ ਵੀ ਸਮੱਸਿਆ ਤੁਹਾਡੇ ਤੋਂ ਵੱਡੀ ਨਹੀਂ ਹੈ। ਜੇ ਕੋਈ ਸੰਸਾਰ ਵਿੱਚ ਸਭ ਤੋਂ ਬੁੱਧੀਮਾਨ ਹੈ ਤਾਂ ਉਹ ਮਨੁੱਖ ਹੈ। ਇਨਸਾਨ ਕੋਲ ਤਾਂ ਹਰ ਸਮੱਸਿਆ ਦਾ ਹੱਲ ਹੈ। ਔਖੇ ਸਮੇਂ ਵਿੱਚ ਹਮੇਸ਼ਾ ਧੀਰਜ ਰੱਖੋ, ਪਰਮਾਤਮਾ ਨੂੰ ਯਾਦ ਰੱਖੋ, ਪਰਮਾਤਮਾ ਦੇ ਦੱਸੇ ਹੋਏ ਨਿਯਮਾਂ ਤੇ ਚੱਲੋ ਤਾਂ ਸਾਧ ਸੰਗਤ ਜੀ ਵੇਖ ਲੈਣਾ ਕਿ ਪਰਮਾਤਮਾ ਤੁਹਾਡੇ ਦੁੱਖਾਂ ਵਿੱਚ ਕਿਵੇਂ ਸਹਾਈ ਹੋ ਕੇ ਤੁਹਾਡੀ ਮਦਦ ਕਰਨਗੇ ਤੇ ਤੁਹਾਨੂੰ ਜ਼ਿੰਦਗੀ ਸੁੱਖਾਂ ਭਰੀ ਬਤੀਤ ਕਰਨ ਦਾ ਸਮਾਂ ਬਖਸ਼ ਦੇਣਗੇ। ਤਾਂ ਵੇਖ ਲੈਣਾ ਕਿ ਤੁਹਾਡੇ ਮਾੜੇ ਸਮੇਂ ਤੋਂ ਬਾਅਦ ਕਿਵੇਂ ਤੁਹਾਡਾ ਚੰਗਾ ਸਮਾਂ ਆਉਣਾ ਆਪਣੇ ਆਪ ਹੀ ਸ਼ੁਰੂ ਹੋ ਜਾਵੇਗਾ। ਇਹ ਵਿਅਕਤੀ ਦੇ ਆਪਣੇ ਹੱਥ ਵੱਸ ਹੈ ਕਿ ਉਸਨੇ ਆਪਣੀ ਜ਼ਿੰਦਗੀ ਨੂੰ ਦੁੱਖਾਂ ਤੋਂ ਦੂਰ ਕਰਕੇ ਕਿਵੇਂ ਚੰਗਾ ਸਮਾਂ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣਾ ਹੈ ਤੇ ਨਾਲ ਹੀ ਨਾਲ ਕਿਵੇਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।